ਇਹਨਾਂ ਨੇ ਮਾਈ ਨੂੰ ਵੜਦੇ ਆ ਕਹਿੰਦੇ ਉੱਠ ਕੇ ਫੇਰ
ਯਾਰ ਦੇਖ, ਗੱਲ ਦੇ ਜਦੋਂ ਨਾ ਪ੍ਰੋਬਲਮ
ਪਿੰਡ ਦੂਜਿਆਂ ਨੂੰ ਯਾਰ, ਤੁਸੀਂ ਬੈਠ ਕੇ ਪ- ਪੁਲਿਸ ਨਾਲ ਗੱਲ ਕਰੋ ਯਾਰ, ਕੋਈ ਅਸੀਂ ਉਹਨਾਂ ਨਾਲ ਗੱਲ ਕਰੋ, ਸਰਪੰਚਾਂ ਨਾਲ ਬੋਲਦੇ ਸੀ। ਲੇਡੀਜ਼ ਆ ਯਾਰ, ਲੇਡੀਜ਼ ਆ ਜੀ ਬੋਲਾਂਗੇ ਚੰਗਾ ਲੱਗਦਾ।
ਸਾਡੇ ਖੜਿਆਂ ਤੇ ਇਹ ਹਾਲਾਤ ਬਾਅਦ ਚ ਕੀ ਹੋਊਗਾ?
ਹਾਂ, ਬਾਅਦ ਕੀ ਹੋਊਗਾ?
ਬਾਅਦ ਚ ਕੀ ਹੋਊਗਾ?
ਤੁਸੀਂ ਤਾਂ ਸਿੱਧਾ ਨੂੰ ਕਰਦੇ ਹੋ ਜਨਰਲ ਪੰਚਾਇਤ ਜਨਰਲ ਪੰਚਾਇਤ ਆ ਤੁਸੀਂ ਕਰਦੇ, ਇੱਕ ਸ਼ਡਿਊਲ ਕਾ ਤੰਗ ਕਰਨ ਦੇ ਤੁਸੀਂ।
ਜਦੋਂ ਕੋਈ ਝੂਠ ਜਦੋਂ ਝੂਠ ਹੀ ਬੋਲੀ ਜਾਣਾ ਉੱਥੇ ਕੀ ਹੋਏਗਾ?
ਪਰ ਐਸੇ ਜੇ ਖੜਿਆਂ ਤੇ
ਅਸੀਂ ਤੁਹਾਨੂੰ ਕੋਈ ਸਮਾਨ ਸ਼ਾਨ ਸ਼ਾਨ ਦੇ ਖਿਲਾਫ ਬੋਲੇ ਆ, ਤੁਸੀਂ ਬੋਲੀ ਜਾਂਦੇ ਬੀਬੀ ਨੂੰ।
ਨਹੀਂ, ਤੁਹਾਨੂੰ ਅਸੀਂ ਕੀ ਕਿਹਾ?
ਨਹੀਂ, ਉਹ ਬੋਲਦੇ ਬੰਦੇ, ਮੈਂ ਕਿਹਾ ਚੰਗਾ ਥੋੜਾ ਬੀਬੀ ਨਾਲ ਬੋਲਣਾ ਯਾਰ।
ਇਹ ਸਾਡੇ ਸਮਾਜ ਦਾ ਮਤਲਬ ਕੀ ਹੋਇਆ?
ਬੀਬੀ ਤੇ ਪ੍ਰੈਸ਼ਰ ਪਾਉਂਦਾ ਬੀਬੀ।
ਸਾਰਾ ਸਾਡਾ ਸਮਾਜ ਹੈ।
ਸਾਡਾ ਸਮਾਜ ਹੈ, ਸਮਾਜ ਦਾ ਇਹਦੇ ਸਮਾਜ ਸਾਡਾ ਨਹੀਂ ਇਹਦੇ।
ਅਸੀਂ ਉਹਦੀ
ਹਾਂ, ਤੂੰ ਹੰਸ ਜੀ, ਤੂੰ ਹੱਥੀ ਪਿਆ, ਹੰਸ ਹੱਥੀ ਪਿਆ ਸਰਪੰਚ ਦੇ, ਸਰਪੰਚ ਦੇ ਹੱਥੀ ਪਿਆ ਹੰਸ।
ਹੱਥੀ ਪਿਆ।
ਬਾਹਰੋਂ ਹੱਥੀ ਪੈਂਦੇ
ਕਰ ਲਾਂਗੇ, ਤੁਸੀਂ ਨਹੀਂ ਕਰਦੇ। ਆਹ ਹੱਥੀ ਪਿਆ ਸਰਪੰਚ ਸਾਡੇ ਦਾ ਮੌਜੂਦਾ।
ਬੱਚਿਆਂ ਲਈ ਕਹਿੰਨੀ ਪਈ ਆ ਮੈਂ।
ਗੱਲਾਂ ਮਾਰਦੇ ਤੁਸੀਂ ਪਏ।
ਹੈਗੀ। ਇਹ ਸਾਰੇ ਮੈਨੂੰ
ਆ ਬਦਮਾਸ਼ ਆਏ ਜੀ, ਵੇਖੋ ਬਾਹਰੋਂ। ਆਹ ਕੋਈ ਸਰਕਾਰੀ ਅਫਸਰ ਨਹੀਂ ਆਇਆ। ਮੈਡਮ ਨੇ, ਬਿੰਦੂ ਰਾਣੀ ਨੇ ਬਦਮਾਸ਼ ਸੱਦੇ ਆ ਜੀ। ਆਹ ਹੰਸ ਜੀ ਨੇ ਸਾਡੀ ਸਰਪੰਚ ਨੂੰ ਗਾਲਾਂ ਕੱਢੀਆਂ ਤੁਹਾਡੇ ਹੱਥੀ ਪਿਆ।
ਦਿੰਦੇ ਪਏ ਨੇ।
ਹੁਣ ਇਹਦਾ ਪੁਲਿਸ ਮੌਕੇ ਤੇ ਖੜੀ ਆ, ਪੁਲਿਸ ਨੇ ਸਾਰਾ ਕੁਝ ਵੇਖਿਆ, ਸੁਣਿਆ।
ਮੈਂ ਲੇਡੀ ਤੋਂ ਡਰਿਆ, ਮੇਰੇ ਹੱਥੀ ਪੈਂਦੇ ਪਏ ਆ।
ਆ ਵੇਖੋ ਚੌਂਕੀ ਮ- ਚੌਂਕੀ ਮੰਡਾ ਠੀਕ ਆ, ਇਹਨਾਂ ਸੱਦਿਆ ਅਨਸਰਾਂ ਨੇ।
ਕਰੋ ਜੀ ਰਿਕਾਰਡਿੰਗ ਕਰੋ ਉਹਨਾਂ ਦੀ।
ਝੂਠਾ ਕਾਹਦਾ ਪਰਚਾ ਤੁਹਾਡਾ ਸੱਚਾ?
ਪੁੱਛੋ ਚੌਂਕੀ ਵਾਲਿਆਂ ਨੂੰ ਵੀ, ਸਾਰਿਆਂ ਨੂੰ।
ਰਿਕਾਰਡਿੰਗ ਇਹਨਾਂ ਦੀ।
ਮੈਂ ਕਿਸੇ
ਕਰੋ ਰਿਕਾਰਡਿੰਗ।
ਇਹ ਸਾਡਾ ਮਾਹੌਲ, ਇਹ ਇਹ ਜੀ ਪਿੰਡ ਦਾ ਮਾਹੌਲ ਖਰਾਬ ਕਰਦੇ ਆ ਪਏ।
ਇਹਨਾਂ ਪੁੱਛੋ।
ਇੱਥੇ ਆ ਕੇ ਪਿੰਡ ਦਾ ਮਾਹੌਲ ਖਰਾਬ ਕਰਦੇ ਆ ਪਏ, ਹੋਰ ਕੋਈ ਗੱਲ ਨਹੀਂ।
ਬਿਆਨ ਲੈ ਪਹਿਲਾਂ ਦੱਸੋ, ਹੋਈ ਕੋਈ ਗੱਲਬਾਤ ਇੱਥੇ? ਸਰਪੰਚ ਨੂੰ ਕੋਈ ਮਾੜਾ ਚੰਗਾ ਬੋਲਿਆ ਗਿਆ ਕਿਸੇ ਨੂੰ?
ਭਾਜੀ ਤੁਸੀਂ ਦੱਸੋ, ਮੈਂ ਇੰਨੇ ਚਿਰ ਦੀ ਇੱਥੇ ਆ, ਤੁਹਾਡੇ ਹੱਥੀਂ ਕਿੰਨੀ ਪਈਆਂ
ਕਿਸੇ ਨੇ ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਿਆ ਜੀ। ਅਸੀਂ ਮੌਕੇ ਤੇ ਮੌਜੂਦ ਆ, ਨਹੀਂ ਬੋਲਿਆ ਕਿਸੇ ਨੂੰ ਮਾੜਾ ਚੰਗਾ ਜੀ, ਨਾ ਹੀ ਕੋਈ ਕਿਸੇ ਦੇ ਗੱਲ ਪਿਆ ਜੀ।
ਭਾਜੀ ਤੁਸੀਂ ਦੱਸੋ ਕਿ ਮੈਂ ਤੁਹਾਡੇ ਹੱਥੀ ਕਿੰਨੇ, ਮੈਂ ਇੱਥੇ ਪੈਣੀ ਆ, ਤੁਹਾਡੇ ਪੈਣੀ ਆ, ਇਹ ਮੈਨੂੰ ਕਿੰਨਾ ਬੋਲਣ ਡਏ ਨੇ।
ਨਹੀਂ ਜੀ, ਮੈਂ ਤਾਂ ਕਿਹਾ ਵੀ ਕੋਈ ਨਹੀਂ ਕਿਸੇ ਦੇ ਗੱਲ ਪਿਆ, ਨਾ ਹੀ ਕੋਈ ਗੱਲ।
ਕਿੰਨਾ ਬੋਲਣ ਡਏ, ਗਲਤ ਗੱਲਾਂ ਕਹਿੰਦੇ ਨੇ ਪਏ, ਬਹੁਤ ਗਲਤ ਬੋਲਦੇ ਪਏ ਆ ਬਿਨਾਂ ਮਤਲਬ ਤੋਂ।
ਗਲਤ ਗੱਲਾਂ ਬੋਲੇ।
ਇਹ ਮੈਡਮ ਬਹੁਤ ਕੁਝ।
ਤੁਹਾਡਾ ਸ਼ੁਭ ਨਾਮ ਜੀ?
ਬਿੰਦੂ, ਹੈਡ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਢੁੱਡੀਆਂਵਾਲ। ਹਾਂਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਮੈਨੂੰ ਅੱਠ ਕੁ ਮਹੀਨੇ ਹੋਏ ਇੱਥੇ ਹੈੱਡ ਬਣ ਕੇ ਆਇਆ ਨੂੰ। ਉਸ ਦਿਨ ਤੋਂ ਹੀ ਮਤਲਬ ਕਿ ਮੈਨੂੰ ਨਾ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਕੀਤਾ ਜਾ ਰਿਹਾ।
ਜੀ ਜੀ।
ਮਤਲਬ ਕਿ ਵੀ ਜਿਹੜਾ ਆਂਗਣਵਾੜੀ ਵਾਲਿਆਂ ਦਾ ਖਾਣਾ ਵਾ, ਉਹ ਵੀ ਮਤਲਬ ਕਿ ਇੱਧਰ ਹੀ ਹੁੰਦਾ ਸੀਗਾ।
ਜੀ
ਖਾਣਾ ਜਿਹੜਾ ਹੈਗਾ ਵਾ, ਇਹ ਲੈ ਕੇ ਜਾਂਦੀਆਂ ਸੀ ਘਰੇ। ਬੱਚਿਆਂ ਨੂੰ ਜਿਹੜਾ ਹੈਗਾ ਵਾ ਖਾਣਾ ਪ੍ਰੋਪਰ ਨਹੀਂ ਮਿਲਦਾ ਸੀਗਾ।
ਜੀ ਜੀ।
ਜਿੱਦਾਂ ਬੱਚਿਆਂ ਨੂੰ ਮਤਲਬ ਕਿ ਵੀ ਇਹਨਾਂ ਨੇ ਅ, ਮਿਲੀ ਭੁਗਤ ਦੇ ਨਾਲ, ਸਰਪੰਚ ਮੈਡਮ ਦੀ ਮਿਲੀ ਭੁਗਤ ਦੇ ਨਾਲ, ਦੋ ਤਿੰਨ ਬੰਦਿਆਂ ਦੇ ਭੁਗ ਮਿਲੇ ਭੁਗਤ ਦੇ ਨਾਲ ਇਹ ਜਿਹੜੇ ਖਾਣੇ ਵਾਲੀਆਂ ਸੀਗੀਆਂ ਤੇ ਜਿਹੜੀ ਆਪਣੀ ਆਂਗਣਵਾੜੀ ਵਾਲੀਆਂ ਸੀਗੀਆਂ, ਇਹ ਬੱਚਿਆਂ ਨੂੰ ਨਾ ਖਾਣਾ ਜਿਹੜਾ ਹੈਗਾ ਵਾ ਪ੍ਰੋਪਰ ਵਧੀਆ ਤਰੀਕੇ ਨਾਲ ਨਹੀਂ ਦਿੰਦੀਆਂ ਸੀਗੀਆਂ। ਸਖਤ ਸਖਤ ਜਿਹੜੀ ਦਾਲ ਆ ਕੱਢ ਲੈਣੀ, ਵਿੱਚ ਪਾਣੀ ਪਾ ਦੇਣਾ, ਬਹੁਤ ਹੀ ਮਤਲਬ ਕਿ ਵੀ ਤੰਗ- ਇਹ ਸਾਰਾ ਕੰਮ ਮਤਲਬ ਕਿ ਸਰਪੰਚ ਮੈਡਮ ਦੀ।
ਕੌਣ ਕਰਦਾ ਸੀ ਇਹ ਕੰਮ? ਨਾਮ ਦੱਸੋ ਕੀ ਹੈ?
ਆਪਣੀ ਸਰਪੰਚ ਮੈਡਮ ਜਿਹੜੀ ਸਰਬਜੀਤ ਕੌਰ ਹੈਗੀ, ਇਸ ਟਾਈਮ ਉਹ ਕਾਂਗਰਸ ਦੀ ਹੈ ਤੇ ਉਹ
ਇਹ ਸਰਪੰਚ ਹੈ ਕਿ ਹਸਬੰਡ ਸਰਪੰਚ ਆ?
ਇਹ ਮੈਡਮ ਆਪ sarpanch ਹੈਗੀ ਆ।
ਠੀਕ ਹੈ।
ਹਾਂਜੀ, ਮੈਡਮ ਸਰਬਜੀਤ ਕੌਰ ਆਪ sarpanch ਹੈਗੀ ਆ, ਇਹ ਕਾਂਗਰਸ ਦੀ ਹੈਗੀ ਆ। ਇਹ ਜਿਹੜੀ ਆਪ ਸਰਕਾਰ ਆ, ਉਹਦੇ ਜਿਹੜੇ ਕੀ ਉਹਨੂੰ ਕਹਿੰਦੇ ਮੈਡਮ ਦੇ ਜਿਹੜੇ ਆਪ ਸਰਕਾਰ ਦੇ ਜਿਹੜੇ ਅਮ, ਚੱਲਦੇ ਪਏ ਹੈਗੇ ਆ ਉਹਨਾਂ ਦੇ ਅ, ਮਿਸ਼ਨ ਸਮਰੱਥ, ਇਹਨਾਂ ਸਾਰਿਆਂ ਨੂੰ ਉਹ ਫੇਲ ਕਰਵਾਉਣਾ ਚਾਹੁੰਦੀ ਹੈਗੀ ਆ। ਇਹਨੇ ਦੇਖੋ ਇੱਥੇ ਨਰੇਗਾ ਵਾਲੇ ਇੱਥੇ ਹਾਂਜੀ ਹਾਂਜੀ, ਰਾਜਨੀਤੀਕਰਨ ਹੋ ਰਿਹਾ ਵਾ।
ਰਾਜਨੀਤੀਕਰਨ ਹੋ ਰਿਹਾ ਸਕੂਲ।
ਮੈਂ ਐਸੀ ਬਰਾਦਰੀ ਨਾਲ ਹੈਗੀ ਸੰਬੰਧਿਤ, ਕਹਿੰਦੀ ਤੈਨੂੰ ਇੱਥੇ ਰਹਿਣ ਨਹੀਂ ਦੇਣਾ।
ਤੁਹਾਨੂੰ ਕਿਹਾ ਇੰਨੀ ਗੱਲ?
ਮੈਨੂੰ ਇਹ ਦੂਏ ਤੀਏ ਦਿਨ ਆ ਕੇ ਮੇਰੇ ਨਾਲ ਇਹ ਕਲਾ ਕਲੇਸ਼ ਕਰਦੀ ਆ, ਬਹੁਤ ਮੇਰੇ ਨਾਲ ਇੱਥੇ ਤੰਗ ਮੈਨੂੰ ਕਰਦੀ ਹੈਗੀ ਆ।
ਕਾਰਨ ਕੀ ਹੈ ਤੁਹਾਡੇ ਨਾਲ ਇੰਨਾ ਹੋ ਰਿਹਾ?
ਮੈਨੂੰ ਇਦਾਂ ਕਰਦੀ ਕਿ ਮੈਂ ਮਤਲਬ ਕਿ ਇੱਥੇ ਬਾਥਰੂਮਾਂ ਦੇ ਦਰਵਾਜ਼ੇ ਟੁੱਟੇ ਪਏ ਸੀ, ਉਹ ਠੀਕ ਕਰਵਾਏ ਹੈਗੇ ਆ, ਤੇ ਮੈਂ ਇਹਨਾਂ ਦਾ ਜਿਹੜਾ ਖਾਣੇ ਦਾ ਜਿਹੜਾ ਸਿਸਟਮ ਹੈਗਾ ਵਾ ਉਹ ਸਹੀ ਕੀਤਾ। ਆਂਗਣਵਾੜੀ ਵਾਲੇ ਦਾ ਵੱਖਰਾ ਆਂਦਾ, ਮੈਂ ਕਿਹਾ ਤੁਸੀਂ ਆਪਣਾ ਵੱਖਰਾ ਬਣਾਓ, ਸਾਡੇ ਬੱਚਿਆਂ ਦਾ ਵੱਖਰਾ ਆਂਦਾ ਪਿਆ ਵਾ। ਮੇਰਾ ਇਹਨਾਂ ਨੇ ਛੇ ਮਹੀਨੇ ਪਹਿਲਾਂ ਨਾ ਮੈਨੂੰ ਕਹਿੰਦੀ ਕਿ ਆਂਗਣਵਾੜੀ ਵਾਲਿਆਂ ਨੇ ਵੀ ਇੱਧਰ ਖਾਣਾ ਵਾ ਖਾਣਾ, ਔਰ ਮੈਂ ਮਤਲਬ ਕਿ ਵੀ ਬੱਚਿਆਂ ਦਾ ਨਾ, ਸਾਡੇ ਬੱਚਿਆਂ ਦਾ ਇੱਧਰ ਅਹ, ਜਿਹੜਾ ਅਹ, ਸਾਨੂੰ ਪਿੱਛੋਂ ਮੀਨੂ ਆਂਦਾ ਹੈਗਾ ਵਾ ਸਰਕਾਰ ਵੱਲੋਂ।
ਆਪਣੇ ਡੀਓ ਨਾਲ ਗੱਲ ਕੀਤੀ ਹੈ?
ਮੈਂ ਡੀਓ- ਮੈਂ ਦੇਖੋ ਤੁਸੀਂ, ਮੈਂ ਤੁਹਾਨੂੰ ਦੱਸਦੀ ਪਈ ਕਿ ਬੱਚੇ ਦਾ ਖਾਣਾ ਜਿਹੜਾ ਵਾ ਨਾ, ਉਸ ਦਿਨ ਸਾਡਾ ਖਾਣਾ ਸੌ ਗ੍ਰਾਮ ਆਂਦਾ, ਉਸ ਤੋਂ ਵੱਧ ਪਲੇਟਾਂ 'ਚ ਪਿਆ ਹੋਇਆ ਸੀਗਾ, ਔਰ ਬੱਚਿਆਂ ਨੂੰ ਖਾਣਾ ਖਾਣ ਨਹੀਂ ਦਿੱਤਾ, ਬੱਚਿਆਂ ਨੂੰ ਜ਼ਬਰਦਸਤੀ ਉਠਾ ਕੇ ਲੈ ਕੇ ਗਏ, ਨਾਅਰੇਬਾਜ਼ੀ ਕੀਤੀ ਗਈ।
ਕਿਹਨਾਂ ਬੱਚਿਆਂ ਨੂੰ?
ਇਹ ਮੇਰੇ ਸਕੂਲ ਦੇ ਬੱਚਿਆਂ ਨੂੰ। ਇਸ ਹਾਂਜੀ ਹਾਂਜੀ, ਜ਼ਬਰਦਸਤੀ ਉਠਾ ਕੇ ਲੈ ਜਾਂਦੇ ਆ।
ਸਾਰਿਆਂ ਨੂੰ?
ਇਹ ਜ਼ਬਰਦਸਤੀ ਆ ਕੇ ਇੱਥੇ ਕਰਦੇ ਰਹਿੰਦੇ ਆ। ਬਦਲੀ ਜਿਹੜੀ ਹੈਗੀ ਆ, ਇਹਨਾਂ ਨੇ ਬੂਟਾ ਪਿੰਡ ਇੱਕ ਹੈੱਡ ਦੇ ਥੱਲੇ ਹੈੱਡ ਲਵਾਇਆ। ਮੈਨੂੰ ਕਹਿੰਦੀ ਅਸੀਂ ਸਕੂਲ ਬੰਦ ਕਰਨਾ ਨਹੀਂ ਦੇਣਾ ਹੈਗਾ ਵਾ।
ਜੀ ਜੀ।
ਮੇਰੇ ਸਵੇਰੇ ਮਿਸ਼ਨ ਸਮਰੱਥ ਦਾ ਸਾਡਾ ਕੰਮ ਚੱਲਦਾ ਹੁੰਦਾ, ਮੈਂ ਇਕੱਲੀ ਆ। ਮੇਰੇ
ਮੈਡਮ, ਇਹ ਸਕੂਲ 'ਚ ਟੋਟਲ ਕਿੰਨੇ ਬੱਚੇ ਦੀ ਸਟਰੈਂਥ ਹੈਗੀ ਆ?
ਸਾ- ਮੇਰੇ ਕੋਲ ਜਦੋਂ ਇੱਥੋਂ ਅ, ਮੈਂ ਇਕੱਲੀ ਰਹਿ ਗਈ ਸੀ, ਉਦੋਂ ਉਣਾਸੀ ਸੀਗੇ।
ਅੱਛਾ ਜੀ।
ਤੇ ਮ- ਇਹਨਾਂ ਨੇ ਨਾ ਜਾਣ ਕੇ ਦੂਜੇ ਟੀਚਰਾਂ ਦੀ ਬ- ਅ, ਨਾਲ ਹੀ ਬਾਣ ਵਾਲਾ ਪਿੰਡ ਹੈਗਾ ਵਾ, ਅੱਠ ਮਹੀਨੇ ਤੋਂ ਉਹਦੀ ਡੈਪੂਟੇਸ਼ਨ ਉਧਰ ਲਵਾ ਲਈ, ਇੱਕ ਮੈਡਮ ਨੂੰ ਹੋਰ ਕਿਤੇ ਇਦਾਂ ਭੇਜ ਦਿੱਤਾ ਗਿਆ।
ਤੁਸੀਂ ਇਕੱਲੇ ਹੋ ਉੱਥੇ?
ਮੈਨੂੰ ਇਕੱਲੇ ਸਕੂਲ ਦੇ ਵਿੱਚ ਰੱਖਿਆ ਗਿਆ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ।
ਕਿੰਨੇ ਬੱਚੇ ਇੱਥੇ?
ਮੇਰੇ ਕੋਲ ਇਸ ਟਾਈਮ ਕੀ ਉਹਨੂੰ ਕਹਿੰਦੇ ਅ, ਅ, ਛਿਆਲੀ ਬੱਚੇ ਆ ਇਸ ਟਾਈਮ। ਉਹਨਾਂ ਵਿੱਚੋਂ
ਪਰ ਇਹ ਵੀ ਗੱਲ ਹੈ ਕਿ ਛਿਆਲੀ ਬੱਚਾ ਮਗਰ ਇੱਕ ਹੀ ਟੀਚਰ?
ਇੱਕ ਟੀਚਰ, ਮੈਂ ਇਕੱਲੀ ਸਾਂਭਦੀ ਸਕੂਲ ਨੂੰ, ਪਰ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ।
ਆਪ ਹੀ ਟੀਚਰ ਆਪ ਹੀ ਹੈਡ।
ਮੈਨੂੰ ਸਭ ਕੁਝ, ਔਰ ਮੈਨੂੰ ਝਾੜੂ ਵੀ ਇੱਥੋਂ ਤੱਕ ਫੇਰਨਾ ਪੈਂਦਾ ਵਾ ਸਵੇਰ ਨਹੀਂ, ਮੈਨੂੰ ਕੁਛ ਨਹੀਂ, ਮੈਨੂੰ ਝਾੜੂ ਵੀ ਮੈਂ ਆਪ ਫੇਰਦੀ ਹੈਗੀ ਆ।
ਤੁਹਾਡੇ ਤੋਂ ਇਲਾਵਾ ਤੁਹਾਨੂੰ ਸਵੀਪਰ ਵਗੈਰਾ ਕੋਈ ਮਿਲਿਆ?
ਸਵੇਰੇ ਝਾੜੂ ਮਾਰਦੀ, ਸਾਡੇ ਬੰਦ ਕਰਤਾ ਵਾ ਪਾਣੀ ਬੱਚਿਆਂ ਦੇ ਪੀਣ ਦਾ।
ਤੁਹਾਡਾ ਐਲੀਗੇਸ਼ਨ ਸਰਪੰਚ ਤੋਂ ਇਲਾਵਾ ਹੋਰ ਕਿਹਦੇ ਕਿਹਦੇ ਤੇ ਆ?
ਮੇਰੇ ਐਲੀਗੇਸ਼ਨ ਜਿਹੜੀ ਇੱਥੇ ਇੱਕ ਆਂਗਣਵਾੜੀ ਮੈਡਮ ਹੈਗੀ ਆ, ਅ, ਜਿਹੜੀ ਉਹ ਵਰਕਰ ਹੈਗੀ ਆ, ਉਹ ਸਾਡੀ ਰਾਜ ਮੈਡਮ ਸਾਡੇ ਸਕੂਲ 'ਚ ਅੰਦਰ ਆ ਕੇ ਦਖਲਅੰਦਾਜ਼ੀ ਕਰਦੀ ਆ।
ਕੀ ਨਾਮ ਉਹਨਾਂ?
ਸਾਰੇ ਭਾਂਡੇ ਕਹਿੰਦੀ ਅਸੀਂ ਭਾਂਡੇ ਨਹੀਂ ਤੈਨੂੰ ਵਰਤਣ ਦੇਣੇ।
ਹਾਂਜੀ ਚਰਨਜੀਤ, ਹਾਂਜੀ, ਤੁਸੀਂ ਇੱਥੇ ਆਏ ਹੋ ਢੁੱਡੀਆਂਵਾਲ ਪਿੰਡ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਧਿਆਨ 'ਚ ਇੱਕ ਮਾਮਲਾ ਆਇਆ ਸੀ ਛੇ ਮਹੀਨੇ ਪਹਿਲਾਂ। ਇੱਕ ਇੱਥੇ ਹੈੱਡ ਟੀਚਰ ਜਿਹੜੀ ਆ ਪ੍ਰਿੰਸੀਪਲ ਇੱਥੋਂ ਦੀ ਆਪਣੇ ਮੈਡਮ ਬਿੰਦੂ ਜੀ, ਤੇ ਉਹਨਾਂ ਨੂੰ ਇੱਕ ਅ, ਤੰਗ ਪਰੇਸ਼ਾਨ ਕੀਤਾ ਜਿਹੜਾ ਪਿੰਡ ਦੀ ਸਰਪੰਚ ਵੱਲੋਂ ਸਰਬਜੀਤ ਕੌਰ ਵੱਲੋਂ, ਅਤੇ ਇਹਦੇ ਪੰਚਾਇਤ ਜਿਹੜੀ ਆ ਬਹੁਤ ਦੁਖੀ ਪਰੇਸ਼ਾਨ ਕਰਦੀ ਆ, ਤੇ ਇੱਥੇ ਸਕੂਲ ਦੇ ਬੱਚਿਆਂ ਨੂੰ ਵੀ ਜਿਹੜਾ ਆ ਉਹ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਇੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ। ਤੇ ਇੱਥੇ ਜਿਹੜਾ ਆ ਕਿ ਹੋਰ ਵੀ ਜਿਹੜਾ ਸਟਾਫ ਆ ਇੱਥੇ ਮੈਡਮ ਬਿੰਦੂ ਦੇ ਨਾਲ ਲੱਗਾ ਆ, ਤੇ ਉਹ ਜਨਰਲ ਉੱਚੀ ਜਾਤੀ ਨਾਲ ਸੰਬੰਧ ਰੱਖਦਾ ਆ, ਤੇ ਉਹ ਜਿਹੜਾ ਇੱਥੇ ਇੱਕ ਮਿਡ ਡੇ ਮੀਲ ਚੱਲਦੀ ਆ, ਮਿਡ ਡੇ ਮੀਲ ਦੇ ਵਿੱਚੋਂ ਜਿਹੜਾ ਆ ਉਹ ਖਾਣਾ ਜਿਹੜਾ ਇੱਥੇ ਬੱਚਿਆਂ ਲਈ ਬਣਦਾ ਸੀ ਆ, ਉਸ ਖਾਣਾ ਵਿੱਚ ਉਹ ਹੇਰਾਫੇਰੀ ਹੁੰਦੀ ਸੀਗੀ, ਤੇ ਇਹਨੂੰ ਲੈ ਕੇ ਜਿਹੜੀ ਆ ਉੱਚੀ ਜਾਤੀ ਦੇ ਜਿਹੜੇ ਜ- ਸਰਪੰਚ ਸਾਹਿਬ ਤੇ ਤੇ ਉਹ ਜ਼ਿਮੀਂਦਾਰ ਜਿਹੜੇ ਟੀਚਰ ਸੀਗੇ ਵਿੱਚ, ਤੇ ਉਹ ਜਿਹੜੇ ਖਾਣਾ ਵਿੱਚੋਂ ਲੈ ਜਾਂਦੇ ਸੀਗੇ। ਤੇ ਜਿਹੜੀ ਹੁਣ ਪ੍ਰਿੰਸੀਪਲ ਨਵੀਂ ਆਈ ਆ ਬਿੰਦੂ ਮੈਡਮ, ਉਹਨਾਂ ਨੇ ਜਿਹੜਾ ਇਸ ਚੀਜ਼ ਨੂੰ ਰੋਕਿਆ ਅਤੇ ਜਿਹੜਾ ਖਾਣਾ ਬੱਚਿਆਂ ਨੂੰ ਮਿਲਣਾ ਚਾਹੀਦਾ ਆ, ਤੇ ਇੱਥੇ ਜਿਹੜਾ ਉਸ ਤੋਂ ਦਿਨ ਤੋਂ ਜਿਹੜੀ ਆ ਲੜਾਈ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਆ। ਤੇ ਅੱਜ ਅਸੀਂ ਪਿੰਡ ਢੁੱਡੀਆਂਵਾਲ ਇੱਥੇ ਸਕੂਲ 'ਚ ਪਹੁੰਚੇ ਆ, ਤੇ ਅਸੀਂ ਜਿਹੜਾ ਆ ਇੱਥੇ ਇਸ ਮਾਮਲੇ 'ਚ ਬੱਚਿਆਂ ਕੋਲ ਵੀ ਸੁਣਿਆ ਤੇ ਹੋਰ ਵੀ ਪਿੰਡ 'ਚੋਂ ਲਾ ਕੇ ਸੁਣ ਕੇ ਆਏ ਆ ਕਿ ਇੱਥੇ ਵਾਕਈ ਵਿਤਕਰਾ ਜਿਹੜਾ ਆ ਇਹ ਮੈਡਮ ਬਿੰਦੂ ਦੇ ਨਾਲ ਜਿਹੜੀ ਹੈਡ ਟੀਚਰ ਆ ਉਹਨਾਂ ਹੋ ਰਿਹਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਤੇ ਡੀਓ ਤੋਂ ਵੀ ਮੰਗ ਕਰਦੇ ਆ ਕਿ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਜਿਹੜੀ ਸਰਪੰਚ ਇੱਥੇ ਜਲੀਲ ਕਰਦੀ ਆ ਟੀਚਰ ਸਾਡੀ ਨੂੰ, ਸਾਡੇ ਸਮਾਜ ਦੀ ਲੜਕੀ ਨੂੰ, ਅਤੇ ਉਹਨੂੰ ਮਤਲਬ ਜਦ ਸ਼ਬਦ ਬੋਲਦੀ ਆ, ਉਹਦੇ ਖਿਲਾਫ ਜਿਹੜੀ ਆ ਇੱਕ ਐਫ ਆਈ ਦਰਜ ਕੀਤੀ ਜਾਵੇ। ਜੇਕਰ ਮੁਕੱਦਮਾ ਦਰਜ ਨਾ ਕੀਤਾ ਗਿਆ, ਸਮਾਜ ਜਿਹੜਾ ਅੱਜ ਵੱਖ ਵੱਖ ਜਥੇਬੰਦੀਆਂ ਦੇ ਇੱਥੇ ਆਗੂ ਪਹੁੰਚੇ ਆ ਤੇ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਜਾ ਕੇ ਇਹ ਮਾਮਲਾ ਧਿਆਨ 'ਚ ਲਿਆਵਾਂਗੇ ਤੇ ਇਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਤੁਹਾਡਾ ਸ਼ੁਭ ਨਾਮ ਮੈਮ?
ਮੇਰਾ ਨਾਮ ਸਰਬਜੀਤ ਕੌਰ।
ਜੀ।
ਹਾਂਜੀ, ਮੈਂ ਪਿੰਡ ਢੁੱਡੀਆਂ ਤੋਂ ਸਰਪੰਚ ਆ। ਅਸੀਂ ਨਾ ਇਸ ਪ੍ਰਾਇਮਰੀ ਸਕੂਲ ਸਾਡਾ ਬਹੁਤ ਜ਼ਿਆਦਾ ਮਤਲਬ ਬੱਚੇ ਪੇਰੈਂਟਸ ਬਹੁਤ ਜ਼ਿਆਦਾ ਸ਼ਿਕਾਇਤਾਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਾਡੇ ਇੱਥੇ ਵਧੀਆ ਆਉਣ ਸਾਰੇ ਟੀਚਰ ਵਧੀਆ ਆਉਣ ਹਨਾ। ਤੇ ਇਸ ਕਰਕੇ ਅਸੀਂ ਸਵੇਰੇ ਵੀ ਆਏ ਆ, ਇਹ ਮੈਡਮ ਜਿਹੜੇ ਇੱਥੇ ਖਾਣਾ ਬਣਾਉਂਦੇ ਆ ਉਹਨਾਂ ਨੂੰ ਵੀ ਨਹੀਂ ਮਤਲਬ ਕੁਝ ਵੀ ਹਨਾ ਕਰਨ ਦਿੰਦੇ ਪਏ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਕੂਲ ਦਾ ਪੇਰੈਂਟਸ, ਸਕੂਲ 'ਚ ਪੇਰੈਂਟਸ ਆਉਂਦੇ ਆ, ਬੱਚੇ ਹਟਾਉਂਦੇ ਪਏ ਨੇ ਸਕੂਲ ਦੇ ਵਿੱਚੋਂ ਸਾਰੇ। ਅਸੀਂ ਕਿਹਾ ਜੇ ਉਹ ਨਾ ਹਟਾਉਂਦੇ ਪਏ ਆ ਤੇ ਇਹਦੇ ਵਿੱਚ ਸਾਡਾ ਸਕੂਲ ਜ਼ੀਰੋ ਆ। ਇਸ ਕਰਕੇ ਅਸੀਂ ਆਉਂਦੇ ਵੀ ਆ। ਇਸ ਤੋਂ ਬਾਅਦ ਮੈਨੂੰ ਤੇ ਦੋ ਦੋ ਤਿੰਨ ਮਹੀਨੇ ਉਹ ਚਲੇ ਕਹਿ ਕੇ ਪਿਆਰ ਨਾਲ ਡੀਓ ਸਾਹਿਬ ਆਏ, ਉਹਨਾਂ ਨੂੰ ਵੀ ਮੈਂ ਸਾਰਾ ਕੁਝ ਸਮਝਾਇਆ। ਉਹਨਾਂ ਨੇ ਕਿਹਾ ਕਿ ਦਸ ਦਿਨ ਦਾ ਟਾਈਮ ਦਿਓ ਹਨਾ। ਤੇ ਇਹਦੇ ਵਿੱਚ ਅਸੀਂ ਇਹ ਕਹਿੰਦੇ ਕਿ ਸਾਡਾ ਸਕੂਲ ਬੰਦ ਨਾ ਹੋਵੇ। ਮੈਡਮ ਬਹੁਤ ਗਲਤ ਬੋਲਦੇ ਨੇ ਬਹੁਤ, ਮੇਰੇ ਵੀ ਹੱਥੀ ਪਏ ਨੇ ਦੋ ਤਿੰਨ ਵਾਰੀ ਇੱਥੇ ਮੈਂ ਆਈ ਆ ਇਸ ਕਰਕੇ। ਪਰ ਇਹ ਗਲਤ ਹਾਂ, ਇਸ ਕਰਕੇ ਅੱਜ ਮੇਰੇ ਨਾਲ ਇਹ ਵੀ ਆਏ ਨੇ, ਸਾਡੇ ਨਾਲ ਸੀਗੇ ਪਹਿਲੇ ਦਿਨ ਇਹ ਆਏ ਨੇ, ਇਹਨਾਂ ਨੇ ਵੀ ਆ ਕੇ ਦੇਖਿਆ ਨੇ, ਇਹ ਸਾਡੇ ਮੈਂਬਰ ਹੀ ਨੇ ਨਾਲ।
ਜੀ ਜੀ। ਤੁਹਾਡਾ ਸ਼ੁਭ ਨਾਮ?
ਮੈਂ ਇਸੇ ਪੂਰਨਚੰਦ ਇੰਚਾਰਜ ਚੌਂਕੀ ਭਲਾਣਾ ਜੀ, ਥਾਣਾ ਸਦਰ ਕਪੂਰਥਲਾ।
ਸਰ, ਅੱਜ ਇੱਥੇ ਮਸਲਾ ਆਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਸਾਡੇ ਹੁਣੇ ਮਸਲਾ ਧਿਆਨ ਵਿੱਚ ਆਇਆ, ਜਦੋਂ ਕਿ ਇਸ ਸੰਬੰਧੀ ਕੰਪਲੇਂਟ ਸਾਡੇ ਕੋਲ ਆਵੇਗੀ ਉਹਦੇ ਮੁਤਾਬਕ ਜਿਹੜੀ ਹੈ ਜੋ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਹਾਨੂੰ ਇਹ ਲਿਖਤੀ ਕੰਪਲੇਂਟ ਕੋਈ ਨਹੀਂ ਆਈ?
ਅਜੇ ਤੱਕ ਸਾਨੂੰ ਕੋਈ ਕਿਸੇ ਕਿਸਮ ਦੀ ਲਾਈ- ਲਿਖਤੀ ਕੰਪਲੇਂਟ ਨਹੀਂ ਆਈ। ਇਹ ਤਾਂ ਸਾਨੂੰ ਵੈਸੇ ਪੈਟਰੋਲਿੰਗ ਕਰਦਿਆਂ ਪਤਾ ਲੱਗਾ ਵੀ ਇੱਥੇ ਸਕੂਲ 'ਚ ਬੰਦੇ ਇਕੱਠੇ ਹੋਏ ਆ ਤੇ ਅਸੀਂ ਉਹਦੇ ਸੰਬੰਧ ਵਿੱਚ ਇੱਥੇ ਵੇਖਣ ਆ ਗਏ।
ਸਰਪੰਚ ਸਾਹਿਬ, ਜਿਹੜੇ ਇੱਥੇ ਹੈੱਡ ਟੀਚਰ ਹੈਗੇ ਨਾ, ਉਹਨਾਂ ਦਾ ਕਹਿਣਾ ਕਿ ਸਰ ਉਹਨੂੰ ਜਾਤੀ ਸੂਚਕ ਸ਼ਬਦ ਬੋਲਿਆ ਜਾ ਰਿਹਾ ਸਰਪੰਚ ਵੱਲੋਂ, ਉਹ ਵੀ ਦੋਵੇਂ ਲੇਡੀਜ਼ ਆ, ਕੀ ਤੁਸੀਂ ਕਾਰਵਾਈ ਕਰੋਗੇ?
ਨਹੀਂ, ਸਾਡੇ ਕੋਲ ਕੋਈ ਕੰਪਲੇਂਟ ਆਏਗੀ, ਜਿਸ ਤਰ੍ਹਾਂ ਅਫਸਰਾਂ ਦੇ ਅ, ਪੜਤਾਲ ਤੋਂ ਬਾਅਦ ਜਿਹੜੀ ਕਾਰਵਾਈ ਬਣਦੀ ਕੀਤੀ ਜਾਵੇਗੀ ਜੀ। ਹਾਂਜੀ।
ਤੁਸੀਂ ਇਹਨਾਂ ਦੇ ਜਿਹੜਾ ਸੰਬੰਧੀ ਵਿਭਾਗ ਉਹਨਾਂ ਦੇ ਮੇਨ ਆਲਾ ਅਫਸਰਾਂ ਨਾਲ ਕੰਟੈਕਟ ਕਰੋਗੇ?
ਬਿਲਕੁਲ ਕਰਾਂਗੇ ਜੀ, ਦੱਸਾਂਗੇ ਸਾਰੀ ਗੱਲਬਾਤ ਜੋ ਵੀ ਹੈ। ਹਾਂਜੀ।